ਕੌਡੀ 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 ਕੌਡੀ।
ਸਾਡੀ ਕਬੱਡੀ ਦੀ ਕਮੈਂਟਰੀ ਦੇ ਕੰਪਿਊਟਰ ਬੁਲਾਰੇ ਅਮਰੀਕ ਖੋਸੇ ਕੋਟਲੇ ਵਾਲੇ ਦਾ ਜਨਮ ਦਿਨ ਹੈ। ਕੋਈ ਹੱਥ ਵਾਂਝਾ ਨਾ ਰਵੇ, ਸਾਰੇ ਮੁਬਾਰਕਬਾਦ ਦਿਓ ਮੇਰੇ ਵੀਰੋ। ਅਮਰੀਕ, ਜਿਉਂਦਾ ਵਸਦਾ ਰਹਿ, ਰੱਬ ਤੈਨੂੰ ਤਰੱਕੀਆਂ ਦੇਵੇ, ਰੱਬ ਤੈਨੂੰ ਤੰਦਰੁਸਤੀਆਂ ਬਖਸ਼ੇ। ਮੈਂ ਤਾਂ ਹੁਣੀ ਫੇਸਬੁੱਕ ਵੇਖੀ ਸੀਗੀ, ਹੁਣ ਇਹ ਪਤਾ ਨਹੀਂ ਸੱਚਾ ਹੈ ਜਨਮ ਦਿਨ ਹੈ, ਪਤਾ ਨਹੀਂ ਜਿਹੜਾ ਫੇਸਬੁੱਕ ਵਾਲਾ ਇਹ ਹੁਣ ਤੂੰ ਕਲੀਅਰ ਕਰ ਦੇ।
ਨਹੀਂ, ਸਹੀ ਆ, ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰੇ ਵੀਰਾਂ ਨੂੰ, ਦੁਆਵਾਂ ਨੇ। ਮੈਂ ਸਾਰੇ ਵੀਰਾਂ ਦਾ, ਸਾਰੇ ਦਰਸ਼ਕਾਂ ਦਾ, ਰੁਪਿੰਦਰ ਵੀਰ ਦਾ, ਸਾਰੇ ਕਲੱਬ ਦਾ, ਸਾਰੇ ਇਲਾਕੇ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡਾ ਪਿਆਰ ਦਿੱਤਾ ਹੈ। ਜਿੰਨਾ ਚਿਰ ਟੀਮ ਨਹੀਂ ਆਉਂਦੀ, ਆਪਾਂ ਕਹਿ ਦਿੰਦੇ ਕਿ ਜਨਮ ਦਿਨ ਹੈ, ਕਈ ਸੋਚਦੇ ਕਿ ਜਨਮ ਦਿਨ ਹੁੰਦਾ ਕੀ ਹੈ। ਇਹ ਬੰਦੇ ਦੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰੀ ਇਹ ਦਿਨ ਆਉਂਦਾ, ਜਿਹੜੇ ਦਿਨ ਜਨਮ ਹੁੰਦਾ, ਜਿਹੜੇ ਦਿਨ ਬੱਚਾ ਰੋਂਦਾ ਹੈ। ਜਦੋਂ ਬੱਚਾ ਰੋਂਦਾ ਤੇ ਉਹਦੀ ਮਾਂ ਖੁਸ਼ ਹੁੰਦੀ ਹੈ, ਤੇ ਫਿਰ ਉਹ ਬੰਦੇ ਦੀ ਜ਼ਿੰਦਗੀ ਦੇ ਵਿੱਚ ਦਿਨ ਕਦੇ ਇਦਾਂ ਦਾ ਨਹੀਂ ਆਉਂਦਾ ਵੀ ਬੱਚਾ ਰੋਵੇ ਤੇ ਮਾਂ ਕਦੇ ਖੁਸ਼ ਹੋਵੇ। ਇੱਕ ਦਿਨ ਹੀ ਹੁੰਦਾ ਬੰਦੇ ਦੀ ਜ਼ਿੰਦਗੀ ਦੇ ਵਿੱਚ, ਜਦੋਂ ਬੱਚੇ ਦਾ ਜਨਮ ਹੁੰਦਾ, ਬੱਚਾ ਰੋਂਦਾ ਹੈ, ਜਨਮ ਲੈਣ ਸਾਰ ਰੋਂਦਾ ਬੱਚਾ ਤੇ ਮਾਂ ਉਹਦੀ ਖੁਸ਼ ਹੁੰਦੀ ਹੈ। ਫਿਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਇਹ ਦਿਨ ਕਦੇ ਨਹੀਂ ਆਉਂਦਾ ਵੀ ਬੱਚਾ ਰੋਵੇ ਤੇ ਮਾਂ ਖੁਸ਼ ਹੋਵੇ। ਆਪਾਂ ਕਹਿੰਦੇ ਆ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਪਰ ਮੈਂ ਕਹਿੰਦਾ ਬੱਚਾ ਵੀ ਮਾਂ ਨੂੰ ਜਨਮ ਦਿੰਦਾ ਹੈ, ਕਿਉਂਕਿ ਜਨਮ ਦੇਣ ਤੋਂ ਪਹਿਲਾਂ ਇੱਕ ਔਰਤ ਹੁੰਦੀ ਹੈ। ਜਦੋਂ ਬੱਚਾ ਜਨਮ ਲੈਂਦਾ ਤੇ ਫਿਰ ਮਾਂ ਦਾ ਜਨਮ ਹੁੰਦਾ ਹੈ। ਜੇ ਮਾਂ ਬੱਚੇ ਨੂੰ ਜਨਮ ਦਿੰਦੀ ਹੈ ਤੇ ਬੱਚਾ ਮਾਂ ਨੂੰ ਜਨਮ ਦਿੰਦਾ ਹੈ। ਗੌਰ ਕਰਿਓ, ਮੇਰੀਆਂ ਦੁਆਵਾਂ ਤੁਹਾਡੇ ਲਈ, ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਜਿਉਂਦਾ ਰਹਿ ਅਮਰੀਕ ਖੋਸਿਆਂ ਵਾਲਿਆ ਹੈ, ਅਮਰੀਕ ਖੋਸਿਆਂ ਵਾਲਾ। ਜਦੋਂ ਜਨਮ ਹੋਇਆ ਹੋਣਾ ਤੇ ਲੋਕਾਂ ਨੇ ਕਿਹਾ ਹੋਣਾ ਯਾਰ ਵੀ ਆਹ ਧੱਕਾ ਕਰ ਗਿਆ ਰੱਬ, ਪਰ ਅਮਰੀਕ ਅੱਜ ਮਾਂ ਹੁੰਦੀ ਨਾ ਤੇ ਉਹਨੇ ਖੁਸ਼ ਹੋਣਾ ਸੀਗਾ। ਅਮਰੀਕ ਖੋਸਿਆਂ ਵਾਲਾ ਸਾਡਾ ਵੀਰ ਹੈ। ਮੈਨੂੰ ਅੱਜ ਵੀ ਉਹ ਸਮਾਂ ਯਾਦ ਹੈ ਜਦੋਂ ਅਮਰੀਕ ਨੂੰ ਜੰਡਿਆਲੇ ਦੇ ਮੇਲੇ ਤੇ ਗੱਡੀ ਦਿੱਤੀ ਗਈ। ਮਾਤਾ ਜੀ ਉੱਥੇ ਗਰਾਊਂਡ ਦੇ ਵਿੱਚ ਸੀਗੇ ਤੇ ਉਦੋਂ ਸਹਿ ਸੁਭਾਅ ਇਹ ਗੱਲ ਬੋਲੀ ਗਈ ਸੀਗੀ ਕਿ ਰਿਸ਼ਤੇ ਤਾਂ ਹੋਰ ਬਥੇਰੇ ਨੇ ਬਈ ਰਿਸ਼ਤਾ ਨਹੀਂ ਕੋਈ ਮਾਂ ਵਰਗਾ, ਲਾ ਰੱਖਦੀ ਨਾਲ ਕਲੇਜੇ ਦੇ ਬਈ ਰਿਸ਼ਤਾ ਨਹੀਂ ਕੋਈ ਮਾਂ ਵਰਗਾ। ਮਾਤਾ ਪਿੱਛੇ ਖੜ੍ਹੀ ਹੱਸਦੀ ਸੀ। ਮੈਂ ਕਿਹਾ, ਮਾਤਾ ਜੀ, ਤੁਸੀਂ ਦੱਸਿਓ ਵੀ ਅਮਰੀਕ ਦੀ ਸਭ ਤੋਂ ਵਧੀਆ ਗੱਲ ਕਿਹੜੀ ਲੱਗਦੀ ਹੈ? ਤੇ ਮਾਂ ਕਹਿੰਦੀ, ਮੈਨੂੰ ਇਹਦੀ ਕਮੈਂਟਰੀ ਵਧੀਆ ਲੱਗਦੀ ਹੈ। ਤੇ ਮੈਂ ਕਿਹਾ, ਜੇ ਮੇਰੀ ਮਾਂ ਨੂੰ ਕੋਈ ਪੁੱਛੇ ਵੀ ਤੈਨੂੰ ਇਹਦੀ ਸਭ ਤੋਂ ਮਾੜੀ ਗੱਲ ਕਿਹੜੀ ਲੱਗਦੀ ਹੈ, ਤੇ ਮੇਰੀ ਮਾਂ ਤਾਂ ਇੱਕੋ ਗੱਲ ਹੀ ਕਹੂਗੀ ਵੀ ਜਿਹੜਾ ਤੂੰ ਘਰੇ ਲੇਟ ਆਉਣਾ ਨਾ, ਮੈਨੂੰ ਆਹ ਗੱਲ ਚੰਗੀ ਨਹੀਂ ਲੱਗਦੀ। ਹਰ ਇੱਕ ਦੀ ਮਾਂ ਇਹ ਗੱਲ ਕਹਿੰਦੀ ਹੈ। ਜਦੋਂ ਮੇਰੇ ਵੀਰੋ ਸ਼ਾਮ ਪੈ ਜਾਂਦੀ ਹੈ, ਬੱਚਾ ਘਰੇ ਲੇਟ ਜਾਂਦਾ, ਬੱਚਾ ਚਾਹੇ ਛੋਟੀ ਉਮਰ ਦਾ ਹੈ, ਚਾਹੇ ਨੌਜਵਾਨ ਹੈ, ਚਾਹੇ ਵੱਡਾ ਹੈ, ਪਰ ਮਾਂ ਤੇ ਮਾਂ ਹੀ ਹੈ, ਮਾਂ ਤੇ ਮਾਂ ਹੀ ਹੈ ਮੇਰੇ ਵੀਰੋ। ਔਰ ਉਹ ਮਾਵਾਂ ਸਾਨੂੰ ਉਡੀਕ ਰਹੀਆਂ ਨੇ ਮੇਰੇ ਵੀਰੋ, ਉਹ ਮਾਵਾਂ ਸਾਨੂੰ ਇੰਤਜ਼ਾਰ ਕਰਦੀਆਂ ਹੁੰਦੀਆਂ। ਆਪੋ ਆਪਣੀਆਂ ਮਾਵਾਂ ਦੇ ਲਈ ਇੱਕ ਵਾਰੀ ਤਾੜੀਆਂ ਮਾਰੇ ਫਿਰ।
ਧੰਨ ਹੈ ਮਾਵਾਂ, ਧੰਨ ਹੈ ਮਾਵਾਂ। ਮਾਂ 9 ਮਹੀਨੇ ਬੱਚੇ ਨੂੰ ਪੇਟ ਦੇ ਵਿੱਚ ਰੱਖ ਕੇ ਪਾਲਦੀ ਹੈ। ਤੇ ਮੇਰੇ ਵੀਰਿਓ, ਜਿਵੇਂ ਕਹਿੰਦੇ ਨੇ, ਜਦੋਂ ਬੱਚੇ ਦਾ ਜਨਮ ਹੁੰਦਾ ਤੇ ਦੁਬਾਰਾ ਜਨਮ ਹੋਣ ਵਾਲੀ ਗੱਲ ਹੁੰਦੀ ਹੈ। 250 ਹੱਡੀ ਟੁੱਟਣ ਦੇ ਬਰਾਬਰ ਹੁੰਦਾ ਜਦੋਂ ਬੱਚੇ ਦਾ ਜਨਮ ਹੁੰਦਾ ਮੇਰੇ ਵੀਰੋ। ਜਿੰਨਾ ਦਰਦ 250 ਹੱਡੀ ਸਰੀਰ ਦੀ ਟੁੱਟਣ ਦਾ ਜਿਹੜਾ ਦਰਦ ਹੁੰਦਾ ਨਾ, ਓਨਾ ਮੇਰੇ ਵੀਰੋ ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਇੰਨਾ ਦਰਦ ਸਹਾਰ ਕੇ 9 ਮਹੀਨੇ ਆਪਦੇ ਪੇਟ ਦੇ ਵਿੱਚ ਬੱਚੇ ਨੂੰ ਪਾਲ ਕੇ ਮੇਰੇ ਵੀਰੋ ਇਹ ਦੁਨੀਆ ਦਿਖਾਉਂਦੀ ਹੈ। ਰਿਸ਼ਤੇ ਤਾਂ ਹੋਰ ਬਥੇਰੇ ਨੇ ਬਈ, ਰਿਸ਼ਤਾ ਨਹੀਂ ਕੋਈ ਮਾਂ ਵਰਗਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।